ਤਾਂ ਲੁਧਿਆਣਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦੀ ਮੀਟਿੰਗ ਕੀਤੀ ਜਾ ਰਹੀ ਸੀ। ਜ਼ਿਕਰ ਸੀ ਕਿ ਐਨਆਰਆਈ ਪੋਰਟਲ ਜਿਹੜਾ ਹੈ ਉਹ ਲਾਂਚ ਕੀਤਾ ਜਾ ਸਕਦਾ ਹੈ, ਪਰ ਇੱਥੇ ਫੈਸਲਾ ਜਿਹੜਾ ਹੈ ਸਰਕਾਰ ਦੇ ਵੱਲੋਂ ਦੀ ਲਿਆ ਗਿਆ ਹੈ ਐਨਆਰਆਈ ਮਿਲਣੀਆਂ ਦਾ। ਤਿੰਨ ਫਰਵਰੀ ਤੋਂ ਐਨਆਰਆਈ ਮਿਲਣੀਆਂ ਜਿਹੜੀਆਂ ਨੇ ਉਹ ਸ਼ੁਰੂ ਹੋਣ ਜਾ ਰਹੀਆਂ ਨੇ ਔਰ ਪੰਜ ਮਿਲਣੀਆਂ ਜਿਹੜੀਆਂ ਨੇ ਹੋਣਗੀਆਂ, ਜਿਸ ਦਾ ਜ਼ਿਕਰ ਕੀਤਾ ਗਿਆ ਹੈ। ਤਾਂ ਫੈਸਲਾ ਜਿਹੜਾ ਹੈ ਸਰਕਾਰ ਦੇ ਵੱਲੋਂ ਦੀ ਲਿਆ ਗਿਆ ਹੈ। ਐਨਆਰਆਈ ਮਾਮਲੇ ਵਿਭਾਗ ਦੀ ਨਵੀਂ ਵੈਬਸਾਈਟ ਜਿਹੜੀ ਆ ਉਹ ਲਾਂਚ ਕੀਤੀ ਗਈ ਹੈ। ਇੱਥੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਿਹਾ ਗਿਆ ਹੈ ਕਿ ਐਨਆਰਆਈਜ਼ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰਨ ਦੇ ਲਈ ਜਿਹੜਾ ਹੈ ਇਹ ਵੈਬਸਾਈਟ ਸਹਾਈ ਹੋਵੇਗੀ, ਮਦਦਗਾਰ ਜਿਹੜੀ ਆ ਉਹ ਸਾਬਤ ਹੋਵੇਗੀ। ਦਿੱਲੀ ਕੌਮਾਂਤਰੀ ਹਵਾਈ ਅੱਡੇ ਤੇ ਪੰਜਾਬੀਆਂ ਨੂੰ ਸਹੂਲਤ ਦੇਣ ਦੀ ਕੋਸ਼ਿਸ਼ ਜਿਹੜੀ ਹੈ ਇਸ ਦੇ ਜ਼ਰੀਏ ਕੀਤੀ ਜਾ ਰਹੀ ਹੈ। ਏਅਰਪੋਰਟ ਦੇ ਉੱਤੇ ਪੰਜਾਬ ਸਹਾਇਤਾ ਕੇਂਦਰ ਖੋਲ੍ਹਣ ਦੀ ਤਿਆਰੀ ਜਿਹੜੀ ਹੈ ਪੰਜਾਬ ਸਰਕਾਰ ਦੇ ਵੱਲੋਂ ਦੀ ਕੀਤੀ ਜਾ ਰਹੀ ਹੈ। ਤਾਂ ਐਨਆਰਆਈਜ਼ ਨੂੰ ਹੁਣ ਜਿਹੜੀਆਂ ਸਹੂਲਤਾਂ ਨੇ, ਯਾਨੀ ਕਿ ਉਹਨਾਂ ਬਾਰੇ ਸਰਕਾਰ ਸੋਚਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਐਨਆਰਆਈ ਮਿਲਣੀਆਂ ਜਿਹੜੀਆਂ ਨੇ ਸ਼ੁਰੂ ਹੋਣਗੀਆਂ ਔਰ ਤਿੰਨ ਫਰਵਰੀ ਤੋਂ ਇਸ ਦੀ ਸ਼ੁਰੂਆਤ ਕੀਤੀ ਜਾਵੇਗੀ। ਐਨਆਰਆਈ ਪੰਜ ਕਿਹਾ ਜਾ ਰਿਹਾ ਹੈ ਕਿ ਮਿਲਣੀਆਂ ਜਿਹੜੀਆਂ ਨੇ ਉਹ ਸਰਕਾਰ ਦੇ ਵੱਲੋਂ ਦੀ ਕਰਵਾਈਆਂ ਜਾਣਗੀਆਂ ਔਰ ਮਦਦ ਜਿਹੜੀ ਹੈ ਇਸ ਦੇ ਨਾਲ ਐਨਆਰਆਈਜ਼ ਨੂੰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੇ ਸਹਿਯੋਗੀ ਸਾਹਿਲ ਨਰੂਲਾ ਇਸ ਵੇਲੇ ਸਾਡੇ ਨਾਲ ਜੁੜ ਰਹੇ ਨੇ। ਸਾਹਿਲ, ਕੀ ਕੁਝ ਪੂਰੀ ਜਾਣਕਾਰੀ ਐਨਆਰਆਈਜ਼ ਦੇ ਵੱਲ ਸਰਕਾਰ ਧਿਆਨ ਦੇ ਰਹੀ ਹੈ ਔਰ ਉਹਨਾਂ ਨੂੰ ਸਹੂਲਤ ਦੇਣ ਦੀ ਕੋਸ਼ਿਸ਼ ਕਰ ਰਹੀ ਹੈ?
ਅ ਬਿਲਕੁਲ, ਅਸੀਂ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਜਿੰਨੇ ਵੀ ਐਨ ਆਰ ਆਈਜ਼ ਨੇ, ਹੁਣ ਉਹਨਾਂ ਨੂੰ ਸਹੂਲਤ ਦੇਣ ਲਈ ਕਿਤੇ ਨਾ ਕਿਤੇ ਜਿਹੜੀ ਹੈ ਪੰਜਾਬ ਸਰਕਾਰ ਵਚਨਬੱਧ ਨਜ਼ਰ ਆ ਰਹੀ ਹੈ, ਜਿਸ ਦੇ ਚੱਲਦਿਆਂ ਅੱਜ ਇੱਕ ਬੈਠਕ ਜਿਹੜੀ ਹੈ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਲੁਧਿਆਣਾ ਦੇ ਵਿੱਚ ਕੀਤੀ ਗਈ ਤੇ ਉਸ ਬੈਠਕ ਦੇ ਵਿੱਚ ਐਨ ਆਰ ਆਈਜ਼ ਨੂੰ ਲੈ ਕੇ ਇੱਕ ਅਹਿਮ ਫੈਸਲਾ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਤਿੰਨ ਫਰਵਰੀ ਤੋਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਇੱਕ ਵਾਰੀ ਫੇਰ ਐਨ ਆਰ ਆਈ ਮਿਲਣੀਆਂ ਸ਼ੁਰੂ ਹੋਣਗੀਆਂ। ਇਸ ਤੋਂ ਪਹਿਲਾਂ ਵੀ ਦੋ ਪੜਾਵਾਂ ਦੇ ਵਿੱਚ ਜਿਹੜੀਆਂ ਨੇ ਐਨ ਆਰ ਆਈ ਮਿਲਣੀਆਂ ਪੰਜਾਬ ਦੇ ਵਿੱਚ ਹੋ ਚੁੱਕੀਆਂ ਹੋਈਆਂ ਨੇ, ਕਿਉਂਕਿ ਜਿਹੜੇ ਐਨ ਆਰ ਆਈ ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ, ਉਹ ਲਗਾਤਾਰ ਜਿਹੜੇ ਐਨ ਆਰ ਆਈ ਨੇ ਪੰਜਾਬ ਦੇ ਵਿੱਚ ਉਹਨਾਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਦੇ ਹੱਲ ਕੱਢਣ ਦੀ ਕੋਸ਼ਿਸ਼ ਕਰਦੇ ਰਹੇ ਨੇ। ਉੱਥੇ ਦੂਜੇ ਪਾਸੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਫੇਰ ਇੱਕ ਵਾਰੀ ਇਹਨਾਂ ਮਿਲਣੀਆਂ ਦਾ ਐਲਾਨ ਕਰ ਦਿੱਤਾ ਗਿਆ। ਤਿੰਨ ਫਰਵਰੀ ਤੋਂ ਐਨ ਆਰ ਆਈ ਮਿਲਣੀਆਂ ਸ਼ੁਰੂ ਹੋਣਗੀਆਂ ਤੇ ਪੰਜ ਐਨ ਆਰ ਆਈ ਮਿਲਣੀਆਂ ਜਿਹੜੀਆਂ ਉਹ ਪੰਜਾਬ ਸਰਕਾਰ ਕਰੇਗੀ, ਯਾਨੀ ਕਿ ਪੰਜ ਜ਼ੋਨਸ ਦੇ ਵਿੱਚ ਜਿਹੜੀ ਹੈ ਐਨ ਆਰ ਆਈ ਮਿਲਣੀ ਪੰਜਾਬ ਸਰਕਾਰ ਕਰਦੀ ਹੋਈ ਨਜ਼ਰ ਆਏਗੀ। ਤੇ ਸਭ ਤੋਂ ਵੱਡੀ ਗੱਲ, ਜਿਹੜਾ ਕੌਮਾਂਤਰੀ ਦਿੱਲੀ ਦਾ ਹਵਾਈ ਅੱਡਾ ਹੈਗਾ, ਉੱਥੇ ਪੰਜਾਬੀਆਂ ਨੂੰ ਸਹੂਲੀਅਤ ਜਿਹੜੀ ਆ ਉਹ ਪ੍ਰੋਪਰ ਮਿਲੇ, ਪੂਰਨ ਤਰੀਕੇ ਨਾਲ ਸਹੂਲਤ ਮਿਲੇ, ਉਸ ਨੂੰ ਲੈ ਕੇ ਜਿਹੜਾ ਇਹ ਕਦਮ ਜਿਹੜੇ ਨੇ ਪੰਜਾਬ ਸਰਕਾਰ ਚੱਕਦੀ ਹੋਈ ਨਜ਼ਰ ਆ ਸਕਦੀ ਹੈ। ਤੇ ਏਅਰਪੋਰਟ ਤੇ ਪੰਜਾਬ ਦੇ ਜਿਹੜੀ ਪੰਜਾਬ ਸਹਾਇਤਾ ਕੇਂਦਰ ਜਿਹੜਾ ਹੈ, ਜਿੰਨੇ ਵੀ ਏਅਰਪੋਰਟ ਹੈਗੇ ਨੇ ਉਹਨਾਂ ਦੇ ਵਿੱਚ ਪੰਜਾਬ ਸਹਾਇਤਾ ਕੇਂਦਰ ਖੋਲ੍ਹਣ ਦੀ ਕਿਤੇ ਨਾ ਕਿਤੇ ਜਿਹੜੀ ਹੈ ਉਹ ਪੰਜਾਬ ਸਰਕਾਰ ਇੱਕ ਜਿਹੜੀ ਹੈ ਮੁਹਿੰਮ ਚਲਾ ਸਕਦੀ ਹੈ ਕਿ ਜਿੱਥੇ ਵੀ ਕੋਈ ਪੰਜਾਬੀ ਐਨ ਆਰ ਆਈ ਏਅਰਪੋਰਟ ਦੇ ਉੱਤੇ ਉਤਰਦਾ ਤਾਂ ਪੰਜਾਬ ਦਾ ਉੱਥੇ ਇੱਕ ਅਲੱਗ ਸਹਾਇਤਾ ਕੇਂਦਰ ਬਣਿਆ ਹੋਏਗਾ, ਜੋ ਕਿ ਉੱਥੇ ਪੰਜਾਬੀਆਂ ਦੇ ਜਿਹੜੇ ਪੰਜਾਬੀ ਐਨ ਆਰ ਆਈਜ਼ ਨੇ ਉਹਨਾਂ ਦੀ ਮਦਦ ਕਰਨ ਲਈ ਜਿਹੜਾ ਹੈ ਉਹ ਤੈਨਾਤ ਰਹੇਗਾ।
ਬਿਲਕੁਲ ਸਾਹਿਲ, ਕਿਸ ਤਰੀਕੇ ਦੀ ਮਦਦ ਜਿਹੜੀ ਹੈ ਐਨਆਰਆਈਜ਼ ਦੀ ਇਸ ਪੋਰਟਲ ਦੇ ਜ਼ਰੀਏ ਕੀਤੀ ਜਾਵੇਗੀ ਜਦੋਂ ਸਹਾਇਤਾ ਕੇਂਦਰ ਜਿਹੜਾ ਸਥਾਪਿਤ ਕੀਤਾ ਜਾਵੇਗਾ?
ਅ ਬਿਲਕੁਲ, ਜੇਕਰ ਗੱਲ ਕਰੀਏ ਤਾਂ ਜਿੱਥੇ ਪੋਰਟਲ ਲਾਂਚ ਦੀ ਗੱਲ ਕੀਤੀ ਜਾਂਦੀ ਹੈ, ਜਦੋਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਪੋਰਟਲ ਲਾਂਚ ਕੀਤਾ ਤਾਂ ਉਸਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਜਿਹੜੇ ਖਾਸ ਕਰਕੇ ਜਿਹੜੇ ਐਨ ਆਰ ਆਈ ਦੇ ਮਸਲੇ ਹੁੰਦੇ ਨੇ, ਜਿਹਦੇ ਵਿੱਚ ਅਗਰ ਕੋਈ ਐਨ ਆਰ ਆਈ ਨੂੰ ਸ਼ਿਕਾਇਤ ਹੈਗੀ ਹੈ, ਜਿੱਦਾਂ ਕਿ ਉਸਨੇ ਕੋਈ ਪੰਜਾਬ ਦੇ ਵਿੱਚ ਉਹ ਨਹੀਂ ਆ ਸਕਦਾ ਪਰ ਉਹ ਪੰਜਾਬ ਦੇ ਵਿੱਚ ਉਸਨੂੰ ਕੋਈ ਕੰਮ ਹੈ, ਉਸਨੂੰ ਕੋਈ ਸ਼ਿਕਾਇਤ ਹੈ, ਤਾਂ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਹੈ ਉਹ ਸ਼ਿਕਾਇਤ ਇਸ ਆਨਲਾਈਨ ਪੋਰਟਲ ਦੇ ਉੱਤੇ ਦਰਜ ਕਰਾ ਸਕਦਾ। ਫਿਰ ਭਾਵੇਂ ਉਹ ਕਿਸੇ ਉਹਨਾਂ ਦੇ ਕੋਈ ਜ਼ਮੀਨ ਦਾ ਮੁੱਦਾ ਹੋਵੇ ਜਾਂ ਫਿਰ ਕੋਈ ਹੋਰ ਮੁੱਦਾ ਹੋਵੇ ਜਿਸ ਦੇ ਵਿੱਚ ਐਨ ਆਰ ਆਈ ਨੂੰ ਪੰਜਾਬ ਸਰਕਾਰ ਦੀ ਜ਼ਰੂਰਤ ਹੈਗੀ ਹੈ, ਉਸ ਦੇ ਉੱਤੇ ਜਿਹੜਾ ਕਿਤੇ ਨਾ ਕਿਤੇ ਰਜਿਸਟਰ ਜਿਹੜਾ ਉਹ ਕਰ ਸਕਦਾ। ਤੇ ਦੂਜੇ ਪਾਸੇ ਜੇਕਰ ਗੱਲ ਕਰੀਏ, ਜੇਕਰ ਕਿਸੇ ਐਨ ਆਰ I ਨੂੰ ਕੋਈ Punjab ਦੇ ਕਾਨੂੰਨ ਵਿਵਸਥਾ ਦੀ ਕਿਸੇ ਦੀ ਲੋੜ ਹੈਗੀ ਹੈ ਜਾਂ ਫਿਰ ਕਾਨੂੰਨੀ ਕੋਈ ਕੰਮ ਕਾਰਵਾਈ ਦੀ ਜਿਹੜੀ ਹੈ ਜ਼ਰੂਰਤ ਹੈਗੀ ਹੈ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਇਸ ਪੋਰਟਲ ਦੇ ਉੱਤੇ ਰਜਿਸਟਰ ਜਿਹੜਾ ਕੋਈ ਵੀ ਐਨ ਆਰ I ਕਰ ਐਨ ਆਰ I ਮਸਲੇ ਹੁੰਦੇ ਨੇ, ਉਹਨਾਂ ਸਾਰਿਆਂ ਮਸਲਿਆਂ ਦੀ ਇੱਥੇ ਰਜਿਸਟ੍ਰੇਸ਼ਨ ਹੋ ਸਕਦੀ ਹੈ।
ਬਿਲਕੁਲ ਠੀਕ ਹੈ ਸਾਹਿਲ, ਧੰਨਵਾਦ ਫਿਲਹਾਲ ਸਾਰੀ ਜਾਣਕਾਰੀ ਦੇ ਲਈ। ਤਾਂ ਇਹ ਸ਼ੁਰੂਆਤ ਜਿਹੜੀ ਹੈ ਸਰਕਾਰ ਦੇ ਵੱਲੋਂ ਦੀ ਕੀਤੀ ਜਾ ਰਹੀ ਹੈ, ਜਿੱਥੇ ਕਿ ਏਅਰਪੋਰਟ ਦੇ ਉੱਤੇ ਜਿਹੜੇ ਸਥਾਪਿਤ ਹੈ ਸਹਾਇਤਾ ਕੇਂਦਰ ਕੀਤੇ ਜਾਣਗੇ ਔਰ ਉਸ ਦੇ ਨਾਲ ਹੀ ਇੱਕ ਵੈਬ ਪੋਰਟਲ ਜਿਹੜਾ ਹੈ ਉਸ ਨੂੰ ਵੀ ਲਾਂਚ ਕੀਤਾ ਗਿਆ ਹੈ, ਜਿਸ ਦੇ ਜ਼ਰੀਏ ਸਹਾਇਤਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਐਨ ਆਰ ਆਈਜ਼ ਦੀਆਂ ਜਿਹੜੀਆਂ ਮੁਸ਼ਕਲਾਂ ਹੋਣਗੀਆਂ, ਉਹਨਾਂ ਨੂੰ ਹੱਲ ਇਸ ਪੋਰਟਲ ਦੇ ਜ਼ਰੀਏ ਕੀਤਾ ਜਾਵੇਗਾ। ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਜਿਹੜੀਆਂ ਮੁਸ਼ਕਲਾਂ ਹੋਣਗੀਆਂ, ਉਸ ਤੇ ਮਦਦਗਾਰ ਜਿਹੜੀ ਹੈ ਇਹ ਵੈਬਸਾਈਟ ਸਾਬਤ ਹੋਣਗੀ।